ਤੇ ਅਸੀਂ ਆ ਗਏ ਆਸਟ੍ਰੇਲੀਆ, ਤੇ ਇੱਥੇ ਕਾਂਗਰੂ ਨਚਾ ਦਾਂਗੇ, aura aura ਕਰਾ ਦਾਂਗੇ। ਓਏ ਉਹ ਹੌਲੀ ਓਏ। ਪਿੰਡ ਦੇ ਚੁਬਾਰੇ ਨੀ ਕੰਮ ਜ਼ਿਆਦਾ ਬੋਲਦੇ ਆ ਲੈਸ, ਨੀ ਤੇਰੀ ਪੂਰੀ ਰੱਖੀ ਐਕਸੈਸ ਦਿਲ ਦੀ ਕਰਾਂ। ਹੁਣ ਆਪਾਂ ਚੱਲੇ ਆ ਰਿਹਰਸਲ ਕਰਨ ਲੱਗੇ, ਰਿਹਰਸਲ। ਹੈਲੋ ਰਾਕੇਸ਼ ਭਾਜੀ, ਜਿਹੜਾ ਤੁਸੀਂ ਦੇਖਦੇ ਨਾ ਸਾਊਂਡ ਸੁਣਦੇ ਆ, ਰਾਕੇਸ਼ ਭਾਜੀ, ਰਾਕੇਸ਼ ਭਾਜੀ is the man, he is the man. ਆ ਸਾਡੀ ਸਾਰੀ ਟੀਮ ਮਿਲੋ ਸਾਰਿਆਂ ਨੂੰ, ਸਾਰੇ ਬਣਾਓ ਜੀ ਬਣਾਓ।
Let's go! All of
ਰੱਖ ਰੱਖ ਰੱਖ। ਹੈਲੋ, ਇਹ ਥੱਲੇ ਨੂੰ ਨਹੀਂ ਹੋਊਗਾ ਓਏ, ਬਾਂਦਰਾ ਕਰ ਬਾਂਦਰਾ ਕਰ ਬਾਂਦਰਾ। ਥੋੜੀ ਆਵਾਜ਼ ਘਟਾਓ, ਆਵਾਜ਼ ਘਟਾਓ ਥੋੜੀ। ਹੈਲੋ, ਸਤਿ ਸ੍ਰੀ ਅਕਾਲ। ਹੈਲੋ ਬਾਈ ਜੀ, hello, we are from Australia live.
Yo, Sydney.
Oh, oh, we are live from Sydney, basically Australia.
Sydney. Yeah. Yes.
ਹਾਂ, we are live from Sydney, Australia. ਤੇ ਸਾਡਾ ਇੱਥੇ ਹੈਗਾ ਪਰਸੋਂ ਨੂੰ ਕਨਸਰਟ ਕਾਮਬੈਕ ਸਟੇਡੀਅਮ। ਤੇ ਕਿਵੇਂ ਆ ਸਿੰਘ? ਹਾਂ ਮੈਂ ਠੀਕ ਆ, ਤੂੰ ਸੁਣਾ ਕਿਵੇਂ ਆ ਵੀਰੇ? ਬੱਲੇ ਤੇਰੇ ਬੱਲੇ, ਦੀਵਾਨੇ ਕੀ ਦੀਵਾਨੇ, ਪਤਾ ਨਹੀਂ ਬਾਈ ਹਿੰਦੀ ਥੋੜੀ ਮੇਰੀ ਕਮਜ਼ੋਰ ਆ। ਲਵ you ਬਾਜੀ, ਆਈ ਲਵ you ਜੀ, ਆਈ ਲਵ you. ਹਾਂ, ਤੁਸੀਂ ਕੋ ਕਹਿਣਾ ਚਾਹੁੰਦੇ? ਕਹੋ ਜੀ, ਕਹੋ।
Aura World Tour, let's go! Punjabi ਆਉਂਦੇ ਰਹਿਣਗੇ।
ਆ ਬੱਲੇ ਤੇਰੇ। Diljit bro, when Vancouver? Vancouver ਕਦੋਂ ਦੱਸੋ? Next year.
ਅਗਲੇ ਸਾਲ।
ਅਗਲੇ ਸਾਲ।
Next year, next year, next year, next year. ਇਹ ਥੋੜਾ ਨੇੜੇ ਕਰ ਲੈਂਦੇ ਆ, ਤੁਸੀਂ ਵੀ ਜਵਾਬ ਦੇ ਚਲੋ ਤੇ ਮੈਂ ਇਕੱਲੇ ਦਾ ਜ਼ੋਰ ਲੱਗਾ ਮੇਰੇ ਦਾ।
ਉਹ ਸਾਡਾ ਫਸਟ ਬੀਸੀ ਸੀਗਾ, ਹੁਣ ਭਾਈ
ਹਾਂ, ਕੋਈ ਨਹੀਂ।
B C D
Punjab ਦੁਬਾਰਾ ਕਦੋਂ ਆਉਣਾ ਪੰਜਾਬ? ਅਸੀਂ ਭਾਈ ਆਹ ਦੇਖੋ, ਪੰਜਾਬ ਸਾਡੇ ਦਿਲ 'ਚ ਮਰੇ। ਐਂਡ ਭਾਜੀ ਐਂਡ ਜੀ ਸਰ, ਕੀ ਹਾਲ ਹੈ? ਸਿੰਘ is king. ਹਾਂਜੀ, ਸਿੰਘ ਤਾਂ ਆਲਵੇਜ਼ ਕਿੰਗ ਮਹਾਰਾਜ। ਭਾਜੀ ਕੈਸੇ ਹੋ? ਮੈਂ ਠੀਕ ਹੂੰ ਸਰ। ਮੇਰਾ ਦੇਖ ਲਓ, ਕੀ ਦੇ ਕੀ ਫੈਨ ਆਰਟ, ਫੈਨ ਆਰਟ ਦੇਖ ਲਓ, ਫੈਨ ਆਰਟ। ਉਹ ਤੁਸੀਂ ਬਹੁਤ ਗੰਦੇ ਆ। ਮੇਰਾ ਫੈਨ ਆਰਟ ਦੇਖ ਲਓ। ਹਾਂ, ਆਪਕਾ ਫੈਨ ਆਰਟ ਦੇਖ ਲੈਂਗੇ ਸਰ ਯਾਰ। ਲਵ you ਸਾਰਿਆਂ ਨੂੰ। ਇਹ ਬੰਦੇ ਥੋੜੇ ਸ਼ਰਾਰਤੀ ਲਾਈਵ ਕਰਾ ਲਿਆ ਮੈਂ। Wish you all the best, please come to Netherland. ਇਹ ਨੀਦਰਲੈਂਡ ਕਿੱਥੇ ਹੈ?
ਐਮਸਟਰਡਮ। ਆਪਾਂ ਸ਼ੋਅ ਕੀਤਾ ਸੀਗਾ।
ਐਮਸਟਰਡਮ ਤੋਂ ਗਏ ਤਾਂ ਥੇ।
ਯੈਸ।
ਹਾਂ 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 ਹਾਂ, ਰਾਮ ਰਾਮ, ਰਾਮ ਰਾਮ ਭਾਈ, ਸਭੇ ਭਾਈਆਂ ਨੇ ਰਾਮ ਰਾਮ।
Last year.
ਕੀ ਹਾਲ ਜੱਟਾ? ਹਾਂ ਠੀਕ ਆ ਬਾਈ, ਤੂੰ ਸੁਣਾ ਕਿਵੇਂ ਆ? ਪੰਜਾਬੀ ਆ ਗਏ ਹੋ? ਯੈਸ ਗਾਇਜ਼, ਅਸੀਂ ਲੱਗੇ ਰਿਹਰਸਲ ਕਰਨ। ਚਲੋ ਹੁਣ ਅਸੀਂ ਕਰਦੇ ਹਾਂ ਸਤਿ ਸ੍ਰੀ ਅਕਾਲ, ਬਾਏ ਬਾਏ, ਟਾਟਾ। ਅਸੀਂ ਲੱਗੇ ਰਿਹਰਸਲ ਕਰਨ ਤੇ ਪਰਸੋਂ ਨੂੰ ਹੈਗਾ ਸਾਡਾ ਇੱਥੇ ਸ਼ੋਅ ਸਿਡਨੀ ਕਾਮਬੈਕ ਸਟੇਡੀਅਮ। ਆਵਾਜ਼ ਚੱਕ ਦੇ।
ਨੀ ਮੈਂ ਬੁੱਕਦਾ ਫਿਰਾਂ ਤੇ ਸਿੱਧੇ ਮਾਰਾਂ ਲਲਕਾਰੇ, ਦੂਰੋਂ ਮਾਰੇ ਲਿਸ਼ਕਾਰੇ, ਆ ਮਿੱਤਰਾਂ ਦੇ ਕੰਮ ਦੇਖ ਪੈਂਦੇ ਆ ਖਲਾਰੇ। ਡੀਲ ਕਰਾਂ ਨੀ ਸ਼ਿਕਾਗੋ ਬੈਠਾ ਪਿੰਡ ਦੇ ਚੁਬਾਰੇ, ਨੀ ਕੰਮ ਜ਼ਿਆਦਾ ਬੋਲਦੇ ਆ ਲੈਸ ਗॉड ਬਲੈਸ।